ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਸਾਲਾ ਪਤਾ ਨਹੀਂ ਕੀ ਚੱਕਰ ਚੱਲ ਪਿਆ, ਆਹ ਤੀਜਾ ਸਾਲ ਹੋ ਗਿਆ। ਆਹ ਬਸ ਦਿਨ ਗਰਮੀ ਦੇ ਸ਼ੁਰੂ ਹੁੰਦੇ ਆ, ਸਾਲਾ ਜਦੇ ਸੈੱਲਾਂ ਵਾਲਾ ਚੱਕਰ ਪੈ ਜਾਂਦਾ। ਮੈਂ ਤਾਂ ਕੁਦਰਤੀ ਨਾ ਮੇਰੇ ਇੱਥੇ ਮਾੜਾ ਜਿਹਾ ਗੋਡੇ 'ਚ ਦਰਦ ਜਿਹਾ ਹੁੰਦਾ ਸੀ ਤੇ ਅੱਡੀ 'ਚ, ਮੈਨੂੰ ਐਂ ਲੱਗਿਆ, ਮੈਂ ਕਿਹਾ ਯੂਰਿਕ ਐਸਿਡ ਨਾ ਕਿਤੇ ਵੱਧ ਗਿਆ ਹੋਵੇ, ਕਿਉਂਕਿ ਮੇਰਾ ਕੇਰਾਂ ਵੱਧ ਗਿਆ ਸੀ। ਉਹ ਮੈਂ ਉਹਦੇ ਚੈੱਕ ਦੇ ਵਿੱਚ ਰਿਪੋਰਟ ਕਰਾਈ, ਮੈਂ ਕਿਹਾ ਚਲ ਪ੍ਰੋਫਾਈਲ ਹੀ ਕਰਦੇ ਹੋ ਜਾਂ ਸਾਲੀ ਪ੍ਰੋਫਾਈਲ ਕਰਾਈ, ਉਹ ਸੈੱਲ ਉਹਦੇ ਵਿੱਚ ਵੀ ਚੱਲ ਪਿਆ ਕੰਮ, ਸੈੱਲਾਂ ਦਾ ਪਤਾ ਲੱਗ ਗਿਆ ਵੀ ਡਾਊਨ ਹੋ ਗਿਆ ਕੰਮ। ਤੇ ਇਹ ਸਾਲੇ ਸੈੱਲ ਇੱਕ ਵਾਰ ਯਾਰ ਘਟਦੇ ਨੇ ਨਾ, ਪੰਦਰਾਂ ਦਿਨ ਵੀਹ ਦਿਨ ਤਾਂ ਜਮਾਂ ਹੀ ਤੋੜ ਦਿੰਦੇ ਨੇ। ਆ ਪਿਛਲੇ ਸਾਲ ਦੋ ਪਿਛਲੇ ਦੋ ਪਿਛਲੇ ਤੋਂ ਪਿਛਲੇ ਸਾਲ ਉਦੋਂ ਮਗਰਲੇ ਸਾਲ ਵੀ ਬੱਸ ਕਰਾ ਕੇ ਰੱਖੀ ਆ ਮੇਰੀ। ਆਹ ਸਾਲਾ ਤੀਜੀ ਵਾਰੀ ਫੇਰ ਪੰਗਾ ਪੈ ਗਿਆ। ਉਧਰੋਂ ਸਾਲਾ ਸਾਰਾ ਗਾਹ ਪਿਆ ਹੋਇਆ, ਭੱਜ ਨੱਠ ਵਧੀ ਹੋਈ ਆ, ਉੱਤੋਂ ਆਹ ਕੰਮ ਹੋ ਗਿਆ। ਆਪਦਾ ਬਚਾਅ ਰੱਖੋ ਭਾਈ ਮੱਛਰਾਂ ਮੁੱਛਰਾਂ ਤੋਂ ਸਾਰੇ ਜਣੇ। ਰਸ਼ੀਅਨ ਟੈਂਕ ਸੇਮ ਉਹੀ ਪੋਜੀਸ਼ਨ ਆ ਗਈ। ਇਹ ਪਿਛਲੇ ਸਾਲ ਵੀ ਐਂ ਬੈਠਾ ਸੀ ਮੇਰੇ ਕੋਲ, ਜਵਾਕ ਵੀ ਐਂ ਬੈਠੇ ਸੀ। ਸਾਲਾ ਐਂ ਲੱਗਦਾ ਵੀ ਜਿਵੇਂ ਪਿਛਲੇ ਸਾਲ ਦੀ ਉਹ ਗੱਲ ਹੋਵੇ। ਹੈ ਰਸ਼ੀਅਨ ਟੈਂਕ ਐਂ ਬੈਠਾ ਸੀ ਇਹ। ਚਲੋ ਠੀਕ ਆ ਭਾਈ।